ਮੈਂ ਪੜ੍ਹ ਰਿਹਾ ਸਾਂ, ਇੱਕ ਮਨੁੱਖ ਨੇ ਆਪਣੀ ਜੀਵਨੀ ਲਿਖੀ, ਕਹਿਣ ਲੱਗਾ, ਸਾਡਾ ਦੋਧੀਆਂ ਦਾ ਕੰਮ ਸੀ, ਡੇਅਰੀ ਦਾ ਕੰਮ ਸੀ। ਕਹਿਣ ਲੱਗਾ, ਮੇਰਾ ਪਿਤਾ ਛੋਟਾ ਜਿਹਾ ਸਾਂ ਮੈਂ ਜਦੋਂ ਚਲਾਣਾ ਕਰ ਗਿਆ, ਔਰ ਮੇਰੇ ਚਾਚੇ ਨੇ, ਕਿਉਂਕਿ ਬਹੁਤ ਚੰਗਾ ਸੀ, ਨੇਕ ਸੀ, ਉਸ ਨੇ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਸੰਭਾਲੀ ਹੈ। ਔਰ ਉਸ ਚਾਚੇ ਨੇ, ਕਹਿਣ ਲੱਗਾ ਕਿ ਮੈਨੂੰ ਬੜੀ ਰੀਝ ਦੇ ਨਾਲ ਨਾਲੇ ਪਾਲਣਾ ਕੀਤਾ, ਨਾਲੇ ਮੈਨੂੰ ਆਪਣੇ ਕਾਰੋਬਾਰ ਦੇ ਵਿੱਚ ਸਾਰੇ ਗੁਣ ਦਿੱਤੇ। ਇੱਕ ਦਿਨ ਆਇਆ, ਕਹਿਣ ਲੱਗਾ, ਮੈਂ ਡੇਅਰੀ ਦੇ ਵਿੱਚ ਜਾਣਾ ਸੀ, ਆਪਣੇ ਹਵੇਲੀ ਦੇ ਵਿੱਚ ਜਾਣਾ ਸੀ, ਮੈਂ ਕੁਝ ਲੇਟ ਹੋ ਗਿਆ, ਕੁਝ ਦੇਰੀ ਦੇ ਨਾਲ ਗਿਆ ਤੇ ਸੁਭਾਵਕ ਹੈ ਹੁਣ ਝਿੜਕਾਂ ਪੈਣੀਆਂ ਸੀ, ਚਾਚੇ ਨੇ ਝਿੜਕ ਦਿੱਤਾ। ਯਾਦ ਰੱਖੋ, ਮਾਪੇ ਵੀ ਝਿੜਕਦੇ ਨੇ, ਪਿਓ ਝਿੜਕੇ, ਚਾਚਾ ਝਿੜਕੇ, ਕੋਈ ਦੂਜੀ ਗੱਲ ਨਹੀਂ, ਪਰ ਸਾਡੀ ਜ਼ਿਹਨ ਸਾਜ਼ੀ ਕਿਵੇਂ ਹੁੰਦੀ ਹੈ? ਜਦੋਂ ਕਹਿਣ ਲੱਗਾ ਕਿ ਮੈਨੂੰ ਚਾਚੇ ਨੇ ਝਿੜਕਿਆ ਨਾ, ਤੇ ਮੈਂ ਆਪਣੀ ਮਾਂ ਦੇ ਕੋਲ ਆਇਆ, ਛੱਡ ਆਇਆ, ਮੈਂ ਹਵੇਲੀ ਦੇ ਵਿੱਚੋਂ ਨਿਕਲ ਆਇਆ। ਨਾਲੇ ਚਾਚੇ ਦੇ ਅੱਗੇ ਬੋਲ ਕੁਬੋਲ ਕਰਨਾ ਚਾਹਿਆ, ਪਰ ਮੇਰੀ ਜ਼ਬਾਨ ਹਿੱਲੀ ਨਾ ਤੇ ਮੈਂ ਸਿਰਫ ਨਾਰਾਜ਼ਗੀ ਜਤਾ ਕੇ ਆਪਣੀ ਮੁੜ ਆਇਆ। ਮੈਂ ਆਪਣੀ ਮਾਂ ਨੂੰ ਕਿਹਾ, ਮਾਂ, ਮੈਨੂੰ ਅੱਜ ਚਾਚੇ ਨੇ ਝਿੜਕਿਆ ਹੈ, ਕੋਈ ਮੇਰਾ ਕਸੂਰ ਨਹੀਂ, ਕੁਝ ਦੇਰੀ ਦੇ ਨਾਲ ਮੈਂ ਗਿਆ ਤੇ ਮੈਨੂੰ ਮੇਰੇ ਚਾਚੇ ਨੇ ਝਿੜਕ ਦਿੱਤਾ। ਤੇ ਮਾਂ ਨੇ ਅੱਗੋਂ ਹੰਝੂਆਂ ਦੇ ਨਾਲ ਇਹ ਗੱਲ ਕਹੀ, ਕਹਿਣ ਲੱਗੀ, ਪੁੱਤਰਾ, ਤੇਰਾ ਪਿਓ ਇਸ ਦੁਨੀਆ ਦੇ ਵਿੱਚ ਨਹੀਂ, ਉਹ ਸਾਨੂੰ ਇਕੱਲਿਆਂ ਨੂੰ ਛੱਡ ਕੇ ਚਲਿਆ ਗਿਆ ਹੈ ਔਰ ਅਸੀਂ ਅੱਜ ਤੇਰੇ ਚਾਚਿਆਂ ਦੀ ਝਿੜਕਾਂ ਦੇ ਮੁਥਾਜ ਹਾਂ। ਹੁਣ ਇਹਨਾਂ ਦੀਆਂ ਝਿੜਕਾਂ ਸਾਨੂੰ ਜਰਨੀਆਂ ਪੈਣੀਆਂ ਨੇ। ਤੇ ਕਹਿਣ ਲੱਗਾ ਉਹ ਬੱਚਾ ਕਿ ਮਾਂ, ਫੇਰ ਆਪਾਂ ਇਹਨਾਂ ਦੀਆਂ ਝਿੜਕਾਂ ਜਰਨੀਆਂ ਕਿਉਂ? ਇਹੋ ਜਿਹੇ ਅਸੀਂ ਰਿਸ਼ਤੇਦਾਰਾਂ ਤੋਂ, ਚਾਚੇ ਤਾਇਆਂ ਤੋਂ ਲੈਣਾ ਕੀ? ਛੱਡ, ਆਪਾਂ ਇੱਥੋਂ ਕਿਤੇ ਚਲੇ ਜਾਈਏ। ਜਦੋਂ ਗੱਲ ਕੀਤੀ ਨਾਨਕੇ ਪਰਿਵਾਰ ਦੇ ਨਾਲ, ਤੇ ਨਾਨਕੇ ਕਹਿਣ ਲੱਗੇ, ਆ ਜਾਓ, ਕਿਉਂਕਿ ਅਸਲ ਦੇ ਵਿੱਚ ਤੇ ਦੋਵੇਂ ਪਰਿਵਾਰਾਂ ਦੇ ਨਾਲ ਰਿਸ਼ਤਾ ਬੜਾ ਅਹਿਮ ਹੈ ਨਾ। ਨਾਨਕਿਆਂ ਦੇ ਕੋਲ ਚਲੇ ਗਏ, ਮਾਮਾ ਡਰਾਈਵਰ ਸੀ, ਉਹਦੇ ਨਾਲ ਮਾਂ ਕਹਿਣ ਲੱਗੀ, ਪੁੱਤਰਾ, ਤੂੰ ਕਲੀਂਡਰ ਲੱਗ ਜਾ, ਤੇਰੇ ਕੋਲ ਡਰਾਈਵਰੀ ਦਾ ਗੁਣ ਆ ਜਾਵੇਗਾ। ਔਰ ਜਦੋਂ ਇਹ ਗੱਲ ਕੀਤੀ ਨਾ, ਤੇ ਕਲੀਂਡਰ ਬਣ ਕੇ ਆਪਣੇ ਮਾਮੇ ਦੇ ਨਾਲ ਜਾਣ ਲੱਗਾ। ਜਦੋਂ ਉੱਥੇ ਜਾਂਦਾ ਹੈ, ਮਾਮੇ ਦੇ ਕੋਲੋਂ ਗੁਣ ਸਿੱਖ ਰਿਹਾ ਏ ਡਰਾਈਵਰੀ ਦਾ, ਕਲੀਂਡਰੀ ਦਾ ਨਾਲ ਕੰਮ ਕਰ ਰਿਹਾ। ਔਰ ਕਿਉਂਕਿ ਕਲੀਂਡਰ ਨੇ ਸਾਰਾ ਧਿਆਨ ਰੱਖਣਾ ਹੁੰਦਾ ਏ, ਹਵਾ ਪਾਣੀ ਦਾ ਇਤਿਆਦਿਕ ਸਾਰਾ ਖਿਆਲ ਰੱਖਣਾ। ਔਰ ਜਦੋਂ ਇੱਕ ਦਿਨ ਉਕਤਾਈ ਹੋ ਗਈ ਨਾ, ਤੇ ਮਾਮੇ ਨੇ ਕੁਝ ਝਿੜਕਿਆ ਵੀ ਤੇ ਥੱਪੜ ਵੀ ਮਾਰ ਦਿੱਤਾ। ਤੇ ਮਨ ਦੇ ਵਿੱਚ ਖਿਆਲ ਆਇਆ, ਕਹਿਣ ਲੱਗਾ, ਦਾਦਕੇ ਤੇ ਕੱਲੀਆਂ ਝਿੜਕਾਂ ਪੈਂਦੀਆਂ ਸਨ, ਇੱਥੇ ਝਿੜਕਾਂ ਦੇ ਨਾਲ ਥੱਪੜ ਵੀ ਪੈਂਦੇ ਨੇ। ਕਹਿਣ ਲੱਗਾ, ਮੈਂ ਨਹੀਂ ਤੇਰੇ ਨਾਲ ਮਾਮਾ ਜਾਣਾ, ਮੈਂ ਚੱਲਿਆ ਆਪਣੇ ਘਰ ਨੂੰ। ਜਦੋਂ ਜਾ ਕੇ ਮਾਂ ਦੇ ਅੱਗੇ ਉਹੀ ਅਰਜ਼ੋਈ ਕੀਤੀ ਨਾ, ਕਹਿਣ ਲੱਗਾ, ਮਾਂ, ਉੱਥੇ ਤੇ ਕੱਲੀਆਂ ਝਿੜਕਾਂ ਸੀ, ਪਰ ਇੱਥੇ ਤੇ ਮਾਮੇ ਨੇ ਮੇਰੇ ਥੱਪੜ ਵੀ ਮਾਰਿਆ ਹੈ, ਇੱਥੇ ਤੇ ਥੱਪੜ ਵੀ ਪੈਂਦੇ ਨੇ। ਹੁਣ ਦੱਸ ਮਾਂ, ਮੈਂ ਕੀ ਕਰਾਂ? ਤੇ ਯਾਦ ਰੱਖੋ, ਉਹੀ ਮਾਂ ਜਿਹਨੇ ਕਿਹਾ ਸੀ ਕਿ ਅਸੀਂ ਤੇਰੇ ਚਾਚਿਆਂ ਦੀਆਂ ਝਿੜਕਾਂ ਦੇ ਮੁਥਾਜ ਹਾਂ, ਇਹਨਾਂ ਦੇ ਅੱਗੇ ਅਸੀਂ ਪੱਲੇ ਅੱਡ ਕੇ ਫੇਰ ਖਾਣਾ ਹੈ। ਤੇ ਬੱਚੇ ਦੀ ਜ਼ਿਹਨ ਸਾਜ਼ੀ ਇਸ ਢੰਗ ਦੇ ਨਾਲ ਕੀਤੀ। ਉਹੀ ਮਾਂ ਕਹਿਣ ਲੱਗੀ, ਪੁੱਤਰਾ, ਮਾਮੇ ਵੀ ਕਦੇ ਮਾੜਾ ਚਾਹੁੰਦੇ ਨੇ? ਤੇਰਾ ਭਲਾ ਹੀ ਚਾਹੁੰਦੇ ਨੇ ਨਾ। ਔਰ ਤੇਰੇ ਭਲੇ ਵਾਸਤੇ ਹੀ ਉਸਨੇ ਜੇ ਤੈਨੂੰ ਘੂਰਿਆ, ਤੈਨੂੰ ਮਾਰਿਆ, ਤੇ ਭਲੇ ਵਾਸਤੇ ਕੀਤਾ ਨਾ। ਜਦੋਂ ਇਹ ਗੱਲ ਸੁਣੀ ਤੇ ਕਹਿਣ ਲੱਗਾ, ਮਾਂ, ਫਿਰ ਚਾਚਾ ਕਿਹੜਾ ਮੇਰੇ ਵਾਸਤੇ ਮਾੜਾ ਕਰਦਾ ਸੀ? ਤੁਰਿਆ ਉੱਥੋਂ, ਆਪਣੇ ਚਾਚੇ ਦੇ ਕੋਲ ਗਿਆ ਔਰ ਚਾਚੇ ਦੇ ਜਾ ਕੇ ਪੈਰ ਫੜ ਲਏ, ਰੋਣ ਲੱਗਾ ਉੱਚੀ ਉੱਚੀ। ਕਹਿਣ ਲੱਗਾ, ਚਾਚਾ, ਮੈਨੂੰ ਅੱਜ ਇੰਨੇ ਚਿਰ ਬਾਅਦ ਇਹ ਸੋਝੀ ਆਈ ਹੈ ਕਿ ਤੂੰ ਤੇ ਮੇਰਾ ਭਲਾ ਚਾਹੁੰਦਾ ਸੈਂ, ਪਰ ਮੈਂ ਤੇਰੀ ਗੱਲ ਸਹਾਰ ਹੀ ਨਾ ਸਕਿਆ। ਤੇ ਚਾਚੇ ਨੇ ਉਹਨੂੰ ਚੁੱਕਿਆ, ਆਪਣੀ ਛਾਤੀ ਦੇ ਨਾਲ ਲਾਇਆ ਤੇ ਵੇਖਿਆ ਜਦੋਂ ਉਸ ਬੱਚੇ ਨੇ ਆਪਣੇ ਚਾਚੇ ਵੱਲ, ਤੇ ਚਾਚੇ ਦੀ ਦਾੜ੍ਹੀ ਵੀ ਹੰਝੂਆਂ ਦੇ ਨਾਲ ਭਿੱਜੀ ਔਰ ਚਾਚਾ ਵੀ ਜ਼ਾਰ ਜ਼ਾਰ ਰੋ ਰਿਹਾ। ਆਪਣੇ ਭਤੀਜੇ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਕਹਿਣ ਲੱਗਾ, ਪੁੱਤਰਾ, ਮੈਂ ਤੇ ਉਸ ਦਿਨ ਨੂੰ ਪਛਤਾਉਣਾ ਜਿਸ ਦਿਨ ਤੈਨੂੰ ਕੁਝ ਘੂਰ ਦਿੱਤਾ, ਤੈਨੂੰ ਝਿੜਕ ਦਿੱਤਾ ਤੇ ਤੂੰ ਮੇਰੇ ਕੋਲੋਂ ਇੰਨਾ ਲੰਮਾ ਚਿਰ ਦੂਰ ਰਿਹਾ ਹੈ। ਕਹਿਣ ਲੱਗਾ, ਤੇਰੀ ਚਾਚੀ ਮੈਨੂੰ ਕਿਹਾ ਕਰਦੀ ਸੀ ਕਿ ਇਹ ਆਪਣੇ ਸ਼ਰੀਕ ਨੇ, ਇਹਨਾਂ ਨੂੰ ਕਿਤੇ ਕਾਮਯਾਬ ਨਾ ਕਰ ਦਵੀਂ, ਪਰ ਯਾਦ ਰੱਖ, ਤੇਰੇ ਪਿਓ ਦੇ ਮੇਰੇ ਸਿਰ ਤੇ ਅਹਿਸਾਨ ਸਨ, ਮੈਨੂੰ ਕਾਮਯਾਬ ਕਰਨ ਵਾਲਾ ਤੇਰਾ ਪਿਓ ਸੀ, ਤੇ ਮੇਰੇ ਮਨ ਦੀ ਇਹ ਭਾਵਨਾ ਸੀ ਕਿ ਮੈਂ ਤੈਨੂੰ ਕਾਮਯਾਬ ਕਰਕੇ ਉਸ ਅਹਿਸਾਨ ਦਾ ਕੁਝ ਮੁੱਲ ਮੋੜ ਦਿਆਂ। ਤੇ ਜਦੋਂ ਮੈਂ ਆਪਣੇ ਭਰਾ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਵਾਂ ਨਾ ਅਗਲੇ ਜਹਾਨ ਦੇ ਵਿੱਚ ਜਾ ਕੇ, ਤੇ ਮੈਨੂੰ ਮੇਰਾ ਭਰਾ ਤੇ ਤੇਰਾ ਪਿਓ ਪੁੱਛੇਗਾ ਕਿ ਤੂੰ ਕੀ ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਸੰਭਾਲੀ? ਤੇ ਕਹਿਣ ਲੱਗਾ, ਮੇਰੇ ਮਨ ਦੇ ਵਿੱਚ ਸੀ ਮੈਂ ਤੇਰੇ ਬਾਰੇ ਦੱਸਾਂਗਾ ਕਿ ਵੀਰਾ, ਮੈਂ ਆਪਣੇ ਫਰਜ਼ ਨੂੰ ਨਿਭਾ ਕੇ ਆਇਆ, ਮੈਂ ਤੇਰੇ ਪੁੱਤਰ ਨੂੰ ਕਾਮਯਾਬ ਕਰਕੇ ਆਇਆ ਹਾਂ, ਔਰ ਅੱਜ ਤੇਰਾ ਪੁੱਤਰ ਆਪਣੇ ਪੈਰਾਂ ਸਿਰ ਹੈ। ਕਹਿਣ ਲੱਗਾ, ਮੈਂ ਆਪਣੀ ਇਸ ਭਾਵਨਾ ਦੇ ਨਾਲ ਤੈਨੂੰ ਛੇਤੀ ਤੋਂ ਛੇਤੀ ਕਾਮਯਾਬ ਕਰਨਾ ਚਾਹੁੰਦਾ ਸਾਂ, ਪਰ ਮੈਨੂੰ ਪਤਾ ਸੀ ਕਿ ਸਮੇਂ ਦੀ ਜੇ ਤੂੰ ਕਦਰ ਨਾ ਕੀਤੀ, ਫਿਰ ਕਾਮਯਾਬ ਨਹੀਂ ਹੋਇਆ ਜਾਣਾ। ਮੈਂ ਤੇ ਇਸ ਕਰਕੇ ਤੈਨੂੰ ਝਿੜਕਿਆ ਸੀ, ਪਰ ਮੈਂ ਪਛਤਾਉਂਦਾ ਹਾਂ, ਤੈਨੂੰ ਨਾ ਹੀ ਝਿੜਕਦਾ। ਔਰ ਉਸ ਮਨੁੱਖ ਨੇ ਫਿਰ ਆਪਣੀ ਇਸ ਜੀਵਨੀ ਦੇ ਵਿੱਚ ਆਪਣੀ ਉਸ ਬਚਪਨ ਦੀ ਘਟਨਾ ਦਾ ਜ਼ਿਕਰ ਕੀਤਾ ਤੇ ਅਖੀਰ ਦੇ ਵਿੱਚ ਕਿਹਾ, ਉਸਨੇ ਕਹਿਣ ਲੱਗਾ, ਯਾਦ ਰੱਖੋ, ਦੋਵੇਂ ਹੀ ਪਰਿਵਾਰ, ਨਾਨਕਾ ਔਰ ਦਾਦਕਾ, ਤੁਹਾਡੇ ਵਾਸਤੇ ਬੜੇ ਹੀ ਜ਼ਰੂਰੀ ਨੇ, ਪਰ ਜਿਹੜਾ ਤੁਹਾਡੇ ਵਾਸਤੇ ਬਿਹਤਰੀਨ ਹੈ, ਉਸ ਦੇ ਵਿੱਚ ਕੇਵਲ ਤੇ ਕੇਵਲ ਕੁਝ ਸ਼ਬਦਾਂ ਦਾ ਹੇਰ ਫੇਰ ਹੁੰਦਾ ਏ। ਕੋਈ ਨਾ ਕੋਈ ਮਨੁੱਖ ਅਜਿਹਾ ਜ਼ਰੂਰ ਵਿੱਚ ਹੁੰਦਾ ਜਿਹੜਾ ਉਹਨਾਂ ਸ਼ਬਦਾਂ ਨੂੰ ਸਹਾਰਦਾ ਨਹੀਂ। ਔਰ ਉਹੀ ਮਾਂ ਜੇ ਆਪਣੇ ਦੇਰ ਵਾਸਤੇ ਵੀ ਇਹ ਸ਼ਬਦ ਬੋਲ ਦਿੰਦੀ ਕਿ ਪੁੱਤਰਾ, ਫਿਰ ਕੀ ਹੈ, ਜੇ ਤੇਰਾ ਪਿਓ ਹੁੰਦਾ ਤੇ ਉਹਨੇ ਵੀ ਝਿੜਕਣਾ ਸੀ, ਜੇ ਤੇਰੇ ਚਾਚੇ ਨੇ ਝਿੜਕ ਦਿੱਤਾ ਤੇ ਕੀ ਹੋਇਆ? ਸਿਰਫ ਇਹ ਭਾਵਨਾ ਨਹੀਂ ਮਨ ਦੇ ਵਿੱਚ ਆਈ, ਕਿਉਂਕਿ ਆਪਣੇ ਪਰਿਵਾਰ ਨੂੰ ਆਪਣਾ ਨਹੀਂ ਸਮਝਿਆ। ਸਿਰਫ ਇਹ ਭਾਵਨਾ ਮਨ ਦੇ ਵਿੱਚ, ਹੋਰ ਕੋਈ ਕਾਰਨ।